ਚਲੀ ਜਾਏ। ਅੱਗੇ ਮਹਾਰਾਜ ਭਗਤ ਰਵਿਦਾਸ ਜੀ ਨੇ ਆਖਿਆ, ਕਹਿੰਦੇ, ਕਹੋ ਰਵਿਦਾਸ ਪਰੋ ਤੇਰੀ ਸਾਭਾ। ਸਾਭਾ ਕਹਿੰਦੇ ਨੇ ਸ਼ਰਨ ਨੂੰ। ਭਗਤ ਰਵਿਦਾਸ ਜੀ ਕਹਿੰਦੇ, ਮੈਂ ਤੁਹਾਡੀ ਸ਼ਰਨ ਚ ਆਇਆ, ਮੈਂ ਤੁਹਾਡੇ ਚਰਨਾਂ ਦੀ ਓਟ ਲਈ, ਆਸਰਾ ਲਿਆ। ਆਪਾਂ ਵੀ ਸਾਰੇ ਘਰੋਂ ਚੱਲ ਕੇ ਗੁਰੂ ਕੋਲੇ ਆਉਨੇ ਆ। ਇੱਕ ਸਿੱਖ ਨੇ ਕਲਗੀਧਰ ਮਹਾਰਾਜ ਨੂੰ ਸਵਾਲ ਕੀਤਾ ਸੀ, ਮਹਾਰਾਜ, ਇਹ ਜਿਹੜਾ ਅਸੀਂ ਮੱਥਾ ਟੇਕਦੇ, ਇਹਦੇ ਨਾਲ ਕੀ ਹੁੰਦਾ? ਜਿਹੜਾ ਅਸੀਂ ਮੱਥਾ ਟੇਕਦੇ ਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਕੀ ਹੁੰਦਾ ਇਹਦੇ ਨਾਲ? ਤੇ ਮਹਾਰਾਜ ਕਲਗੀਧਰ ਪਿਤਾ ਨੇ ਮੋਹਰ ਮੰਗਵਾਈ। ਮਹਾਰਾਜ ਉਹ ਮੋਹਰ ਆਪਣੇ ਸਿੰਘ ਨੂੰ ਵਿਖਾਉਂਦੇ ਆ, ਕਹਿੰਦੇ, ਦੇਖ, ਇਹਦੇ ਤੇ ਅੱਖਰ ਪੁੱਠੇ ਆ। ਮੋਹਰ ਤੇ ਅੱਖਰ ਪੁੱਠੇ ਹੁੰਦੇ ਆ ਨਾ, ਜਦੋਂ ਉਹਨੂੰ ਆਪਾਂ ਕਾਗਜ਼ ਤੇ ਲਾ ਦਿੰਨੇ, ਅੱਖਰ ਸਿੱਧੇ ਹੋ ਜਾਂਦੇ। ਮਹਾਰਾਜ ਕਹਿੰਦੇ, ਜਦੋਂ ਬੰਦਾ ਗੁਰੂ ਦੇ ਦਰ ਤੇ ਆ ਕੇ ਆਪਣਾ ਮੱਥਾ ਰੱਖ ਦਿੰਦਾ ਹੈ, ਭਾਵਨਾ ਦੇ ਨਾਲ ਸਿਰ ਝੁਕਾ ਦਿੰਦਾ ਹੈ ਨਾ, ਬੰਦੇ ਦੀ ਜ਼ਿੰਦਗੀ ਦੇ ਪੁੱਠੇ ਲੇਖ ਵੀ ਸਤਿਗੁਰੂ ਦੇ ਦਰ ਤੇ ਆ ਕੇ ਸਿੱਧੇ ਹੋ ਜਾਂਦੇ ਆ। ਜਿਵੇਂ ਮੋਹਰ ਦੇ ਅੱਖਰ ਪੁੱਠੇ ਹੁੰਦੇ ਆ, ਪਰ ਜਦੋਂ ਕਾਗਜ਼ ਤੇ ਲੱਗ ਜਾਣ ਤੇ ਸਿੱਧੇ ਹੋ ਜਾਂਦੇ। ਇਸੇ ਕਰਕੇ ਭਗਤ ਰਵਿਦਾਸ ਕਹਿੰਦੇ ਆ ਜੀ, ਕਹੋ ਰਵਿਦਾਸ ਪਰੋ ਤੇਰੀ ਸਾਭਾ। ਕਹਿੰਦੇ, ਮੈਂ ਤੁਹਾਡੀ ਸ਼ਰਨ ਚ ਆਇਆ। ਸ਼ਰਨ ਵਿੱਚ ਆਉਣ ਵਾਲੇ ਨੂੰ ਮਹਾਰਾਜ ਨੇ ਵੀ ਕਿਹਾ, ਭਰੋਸਾ ਲੈ ਕੇ ਆਈਂ, ਵਿਸ਼ਵਾਸ ਲੈ ਕੇ ਆਈਂ, ਯਕੀਨ ਲੈ ਕੇ ਆਈਂ। ਜਦੋਂ ਆਪਾਂ ਨੂੰ ਕੋਈ ਪ੍ਰੋਬਲਮ ਹੋਵੇ ਤੇ ਆਪਾਂ ਨੂੰ ਗੁਆਂਢੀ ਆ ਕੇ ਦੱਸੇ ਨਾ, ਫਲਾਣੇ ਡਾਕਟਰ ਕੋਲੇ ਦਵਾਈ ਲੈਣ ਜਾ, ਤੇ ਜੇ ਆਪਾਂ ਘਰੋਂ ਹੀ ਕਹਿਣਾ ਸ਼ੁਰੂ ਕਰ ਦਈਏ ਨਾ, ਪਤਾ ਨਹੀਂ ਮੈਂ ਠੀਕ ਹੋਵਾਂਗਾ, ਨਹੀਂ ਹੋਵਾਂਗਾ, ਉਹ ਡਾਕਟਰ ਮੈਨੂੰ ਠੀਕ ਕਰੇਗਾ ਕਿ ਨਹੀਂ ਕਰੇਗਾ, ਜਦੋਂ ਪਹਿਲਾਂ ਹੀ ਹੌਸਲਾ ਤੋੜ ਲਈਏ, ਫਿਰ ਕੀ ਹੋਏਗਾ ਆਪਣਾ? ਵਿਸ਼ਵਾਸ, ਭਰੋਸਾ ਜਿਹੜਾ ਹੈ, ਯਕੀਨ ਜਿਹੜਾ ਹੈ, ਉਹ ਬੰਦੇ ਨੂੰ ਬੜੀਆਂ ਬਖਸ਼ਿਸ਼ਾਂ ਗੁਰੂ ਦੇ ਘਰੋਂ ਦੇ ਦਿੰਦਾ। ਤੇ ਮਹਾਰਾਜ ਨੇ ਜਦੋਂ ਆਪਾਂ ਗੁਰੂ ਘਰ ਵੱਲ ਤੁਰਦੇ ਆ ਨਾ, ਮਹਾਰਾਜ ਨੇ ਸਾਨੂੰ ਕਿਹਾ, ਕਹਿੰਦੇ, ਇਦਾਂ ਆਇਆ ਕਰ ਗੁਰੂ ਘਰ, ਤਉ ਮੈਂ ਆਇਆ, ਸ਼ਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਕਹਿੰਦੇ, ਮੈਂ ਇਸ ਭਰੋਸੇ ਨਾਲ ਤੁਹਾਡੀ ਸ਼ਰਨ ਵਿੱਚ ਆਇਆ ਕਿ ਦਾਤਾ ਜੀ, ਤੁਸੀਂ ਕਿਰਪਾ ਕਰੋਗੇ, ਤੁਸੀਂ ਮਿਹਰ ਕਰੋਗੇ, ਤੁਸੀਂ ਰਹਿਮਤ ਕਰੋਗੇ, ਮੇਰੀ ਜ਼ਿੰਦਗੀ ਨੂੰ ਸਿੱਧੇ ਰਾਹ ਪਾ ਦੋਗੇ, ਮੈਂ ਵਿਸ਼ਵਾਸ ਲੈ ਕੇ ਆਇਆ। ਭਗਤ ਰਵਿਦਾਸ ਜੀ ਕਹਿੰਦੇ, ਕਹੋ ਰਵਿਦਾਸ।